ਕਹਿੰਦਾ ਕਿ ਤੂੰ ਕਿਹਾ ਸੀ ਮੈਂ ਵਾਪਸ ਆਊਂ, ਬੇਕਦਰੇ ਮੈਂ ਉਡੀਕ 'ਚ ਬੈਠਾ ਸੀ।
ਹਾਂ। ਹਾਏ।
ਇੱਕ ਵਾਰੀ ਮੁੜ ਕੇ ਝਾਤ ਮਾਰਦੀ ਨੀ, ਝੋਲੀਆਂ ਅੱਡੀ ਭੀਖ 'ਚ ਬੈਠਾ ਸੀ।
ਹੂੰ। ਓਏ ਹੋਏ ਹੋਏ।
ਮੈਂ ਪੁੱਛਿਆ ਸੀ, ਮੈਨੂੰ ਦੱਸ ਦੇ ਸੱਚ, ਤੂੰ ਜਦੋਂ ਜਾਣ ਦਾ ਫੈਸਲਾ ਚੁਣਿਆ,
ਹੂੰ। ਹੂੰ।
ਹਾਂ।
ਤੇਰਾ ਦੇਖ ਦਿਖਾਈਆ ਉਦੋਂ ਹੀ ਹੋਇਆ ਸੀ ਨਾ?
ਹੂੰ।
ਨਾਲੇ ਮੁੰਡਾ ਵੀ ਤੇਰੀ ਪਸੰਦ ਦਾ ਸੁਣਿਆ।
ਹਾਏ ਓਏ।
ਹੂੰ।
ਤੈਨੂੰ ਫੇਰ ਵੀ ਰੱਬ ਤੋਂ ਮੰਗਦਾ ਰਿਹਾ,
ਹੂੰ।
ਅੱਛਾ।
ਨਾਲੇ ਮੰਗੇ ਤੇਰੇ ਹਾਸੇ ਸੀ।
ਹਾਂ।
ਅੱਛਾ।
ਯਾਰਾਂ ਨੇ ਦੱਸਿਆ ਤੇਰਾ ਸ਼ਗਨ ਪੈ ਗਿਆ
ਹੂੰ।
ਹਾਂ।
ਨੀ, ਨਾਲੇ ਪੈ ਗਏ ਝੋਲੀ ਪਤਾਸੇ ਸੀ।
ਹਾਏ ਹੋਏ।
ਜਿਹਨੇ ਹਮੇਸ਼ਾ ਹੱਸਦਾ ਦੇਖਿਆ,
ਹੂੰ।
ਹੂੰ।
ਮੇਰੀ ਮਾਂ ਨੇ ਰੋਂਦੇ ਨੂੰ ਗਲ ਨਾ ਲਾਇਆ।
ਹੂੰ।
ਹੂੰ।
ਮੈਨੂੰ ਇੰਨਾ ਬਗਾਨਾ ਸਮਝਿਆ ਤੂੰ
ਹਾਂ।
ਹਾਂ।
ਨੀ, ਮੇਰੇ ਘਰ ਵਿਆਹ ਦਾ ਕਾਰਡ ਨਹੀਂ ਆਇਆ।
ਹਾਏ ਹਾਏ।
ਵਾਹ ਯਾਰ।
ਕਮਜ਼ੋਰ ਤੇ ਅੰਦਰੋਂ ਟੁੱਟ ਗਿਆ ਸੀ, ਨਾ ਰੋਟੀ ਗਲ ਚੋਂ ਲਹਿੰਦੀ ਸੀ।
ਹਾਂ।
ਹੂੰ।
ਹੂੰ।
ਦਾਰੂ ਨਾ ਪੀਂਦਾ ਕੀ ਕਰਦਾ ਨੀ, ਤੇਰੇ ਗੂੜੀ ਚੜ ਗਈ ਮਹਿੰਦੀ ਸੀ।
ਹੂੰ। ਹਾਏ ਓਏ।
ਹਾਏ ਓਏ।
ਤੇਰੇ ਹੱਥੀ ਚੂੜਾ ਫੋਟੋ ਹੀ ਦੇਖਿਆ,
ਹਾਂ।
ਹਾਂ।
ਤਾਹਾਂ ਮਾਰ ਮੇਰਾ ਦਿਲ ਰੋਇਆ ਯਾਰ।
ਹੂੰ।
ਹਾਂ।
ਤੈਨੂੰ ਰੋਕਣ ਦੀ ਕਿਵੇਂ ਹਿੰਮਤ ਕਰਦਾ,
ਹੂੰ।
ਅੱਛਾ।
ਵਿਆਹ ਤਾਂ ਤੇਰੀ ਮਰਜ਼ੀ ਨਾਲ ਹੋਇਆ ਯਾਰ।
ਹਾਏ ਓਏ।
ਵੇ ਕਿਉਂ ਤੁਰ ਗਏ ਕੱਲੇ?